ਆਪਾਂ ਕੋਠੀ ਪਾਉਣੇ ਆ, ਉਹ ਤੇ ਲਾ ਦਿੰਦੇ ਨਾ ਜੀਭ ਜੀ ਕੱਢੀ ਵਾਲਾ, ਉਹ ਇਹਨਾਂ ਲਈ ਹੀ ਲਾਉਂਦਾ।
ਇਹਨਾਂ ਭਲੇ ਮਾਨਸਾਂ ਲਈ ਲੱਗਦਾ।
ਜਾਂ ਵੱਡੇ ਵੱਡੇ ਕਾਰੋਬਾਰਾਂ ਦਾ ਉਹਨਾਂ ਤੇ ਲਿਖਿਆ ਹੁੰਦਾ, ਜੀਭ ਜੀ ਕੱਢੀ ਵਾਲਾ ਲਾਇਆ ਹੁੰਦਾ, ਉਹ 15-20 ਰੁਪਏ ਦਾ ਮਿਲਦਾ।
ਠੀਕ ਹੈ।
ਜਾਂ ਗੱਡੀਆਂ ਦੇ ਮਗਰ ਲਿਖਿਆ ਹੁੰਦਾ, ਬੁਰੀ ਨਜ਼ਰ ਵਾਲੇ, ਇਹ ਹੈ ਹੀ ਨੇ ਗੱਲਾਂ।
ਤੇਰਾ ਮੂੰਹ ਕਾਲਾ। ਅੱਛਾ, ਹੋਰ ਫਿਰ ਜੰਗ, ਹੋਰ ਕੋਈ ਹੈਗੀ?
ਤੈਨੂੰ ਦੱਸਦਾ, ਮਿਸਤਰੀ ਨੇ ਆਪਣੇ ਜਨਾਬ ਹੋਣੀ ਸੰਦੌੜ।
ਹਾਂ।
ਬਹੁਤ ਤਕੜੇ ਇਲੈਕਟ੍ਰੀਸ਼ੀਅਨ ਦੇ ਮਿਸਤਰੀ ਨੇ।
ਅੱਛਾ।
ਕਾਰਾਂ ਦੀ, ਜੀਪਾਂ ਦੀ, ਟਰੈਕਟਰਾਂ ਦਾ, ਕਾਹੇ ਦਾ ਵੀ, ਮਤਲਬ ਲਾਈਟਾਂ ਦਾ ਕਰਦੇ ਕਾਰੋਬਾਰ।
ਠੀਕ ਹੈ।
ਮਤਲਬ ਗੱਡੀ ਨੂੰ ਨਜ਼ਰ ਲੱਗ ਗਈ, ਕਰੂਮ ਪਿਆ, ਗੱਡੀ ਸਟਾਰਟ ਨਾ ਹੋਵੇ।
ਅੱਛਾ।
ਮੈਂ 100 ਬੰਦੇ 'ਚ ਬਹਿ ਕੇ ਤੁਹਾਡੀ ਲੱਤ ਥੱਲੋਂ ਲੰਘ ਜੂ ਜੇ ਤੁਹਾਡੀ ਰੋਟੀ ਹਾਜ਼ਮ ਹੋ ਜੇ।
ਅੱਛਾ, ਐਡਾ ਕੰਮ ਹੁੰਦਾ?
ਹਾਂਜੀ, ਜੇ ਤੁਹਾਡੇ ਸਹੀ ਸਲਾਮਤ ਰੋਟੀ ਹਾਜ਼ਮ ਹੋ ਜੇ ਨਾ, ਉਹਨਾਂ ਬੰਦਿਆਂ ਦੇ ਸਾਹਮਣੇ ਬਹਿ ਕੇ ਵਧੀਆ ਖਾਣਾ ਬਣਾਇਆ ਹੋਵੇ, ਆਮ ਨਹੀਂ, ਫੋਕਟ ਨਹੀਂ, ਵਧੀਆ ਖਾਣਾ ਬਣਿਆ ਹੋਵੇ, ਮਤਲਬ ਨੀਂਦ ਡਿੱਗੇ ਬੰਦੇ ਦੀ।
ਠੀਕ ਹੈ। ਹਾਂ, ਸਮੈਲਾਂ ਖੁਸ਼ਬੂਆਂ ਹੋਣ।
ਹਾਂ।
ਇਹ ਹੁਣ ਤਾਂ
ਜੇ ਹਾਜ਼ਮ ਆ ਗਈ ਰੋਟੀ, ਜੋ ਸਜ਼ਾ ਦੇਵੋਗੇ ਮੈਨੂੰ ਮਨਜ਼ੂਰ ਹੋਊ।
ਠੀਕ ਹੈ। ਨਾ, ਅੱਜ ਸਾਡੇ ਨਾਲ ਵੀਰੇ ਅੱਜ ਹੋਇਆ ਇਹ, ਅਸੀਂ ਤਾਂ ਕਹਿ ਰਹੇ ਹਾਂ।
ਹਾਂ।
ਹਨਾ, ਸਾਡੇ ਨਾਲ ਵੀ ਅੱਜ ਹੋ ਗਿਆ। ਅਸੀਂ ਤੜਕੇ ਦੇ
ਤੀਜੀ ਚੌਥੀ ਲੋਕੇਸ਼ਨ ਅੱਜ ਇਹ। ਉਹ ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਆਪਣੀ ਮੋਟਰ ਤੇ ਹੀ ਜਾ।
ਖਾਲੀ ਮੁੜ ਲੋਕ ਤਾਂ ਮੁੜੇ ਆਉਂਦੇ ਆ ਘਰੇ ਵੀ ਮੱਥੇ ਲੱਗ ਗਿਆ ਬੰਦਾ ਨਾ।
ਅੱਛਾ, ਤੇਰੇ ਨਾਲ ਕਿਵੇਂ ਹੋਈ ਤੀ ਜਿਹੜੀ ਤੁਹਾਡੇ ਨਾਲ ਹੋਈ?
ਅਸੀਂ ਵੀ ਮਸ਼ੀਨ ਹੀ ਚੱਲਦੀ ਤੀ ਸਾਡੇ, ਹੁਣ ਅਗਲਾ ਕਹੂਗਾ ਵੀ ਖਾਨੀ ਇਹਨੇ ਮਸ਼ੀਨ ਦੀ ਜੋੜ ਕੇ ਦੱਸਤਾ।
ਠੀਕ ਹੈ।
ਮਸ਼ੀਨ ਉਹੀ ਕਿੱਲੇ 'ਚ ਗੇੜਾ ਨਾ ਦੇਵੇ ਭੈਣ ਚੋਦ ਦੀ, ਕਦੇ ਚੋਕ ਹੋ ਜਾਇਆ ਕਰੇ, ਕਦੇ ਕੋਈ ਬੈਲਟ ਲਹਿ ਜਾਇਆ ਕਰੇ।
ਅੱਛਾ।
ਗਾਹਾਂ ਉਹਦੇ ਮਸ਼ੀਨ ਜਾਣੀ ਤੀ ਬੰਦੇ ਦੇ।
ਅੱਛਾ, ਜਿਹੜਾ ਉਹ ਕਾਰੀਗਰ ਤੀ।
ਕਾਰੀਗਰ ਤੀ ਇਹਦੇ ਵਾਲਾ।
ਠੀਕ ਆ।
ਬਸ ਫਿਰ ਕੀ ਸੀਗਾ, ਉਹ ਵਗ ਗਿਆ, ਉਹਨੂੰ ਕਹਿੰਦਾ ਵੀ ਚੱਲ ਭਾਈ ਕੋਈ ਨਾ ਦੇਖਦੇ ਆਵਾਂਗੇ। ਬੁੱਤ ਬਣਾ ਕੇ ਕੁੱਟਿਆ, ਉਹੀ ਮਸ਼ੀਨ ਸਾਰਾ ਖੱਤਾ ਵੱਢ ਕੇ, 10 ਕਿੱਲੇ ਵੱਢ ਕੇ ਖੜੀ।
ਠੀਕ ਹੈ।
ਦੱਸ ਕੀ ਕਰੇਗਾ?
ਤੈਨੂੰ ਹੋਰ ਦੱਸਦਾ, ਤੁਸੀਂ ਐਂ ਕਰਿਓ, ਖਾਣਾ ਖਾ ਲਿਓ।
ਬਹੁਤ ਬੰਦੇ ਹੁੰਦੇ ਆ।
ਹਾਂ ਵੀ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਜੰਗ ਨਾਲ, ਜਿਹੜਾ ਨਜ਼ਰ ਵੱਟੂ ਬਣਾ ਕੇ ਕੁੱਟਦੇ ਹੁੰਦੇ ਆ। ਜੰਗ ਵੀਰੇ ਤੋਂ ਜਾਣਕਾਰੀ ਲਵਾਂਗੇ। ਮੇਰੇ ਨਾਲ ਅੱਜ ਮੇਰਾ ਛੋਟਾ ਵੀਰ ਕਾਲਾ ਵੀ ਆ, ਲੱਡੇ ਵਾਲਿਆਂ ਦਾ ਬਾਈ ਦਾ ਮੁੰਡਾ ਇਹ, ਸੋਹਣਾ ਜਿਹਾ ਮੁੰਡਾ, ਇਹਦੀਆਂ ਵੀ ਗੱਲਾਂ ਬਾਤਾਂ ਕਰਾਂਗੇ ਅੱਜ ਆਪਾਂ ਇਹਨਾਂ ਨਾਲ ਵੀ। ਸੋ ਜੰਗ ਵੀਰੇ, ਜਿਹੜਾ ਨਜ਼ਰ ਆਪਾਂ ਕਹਿੰਦੇ ਨੇ ਵੀ ਨਜ਼ਰ ਲੱਗ ਗਈ।
ਹਾਂਜੀ।
ਹਨਾ, ਇਹ ਕੋਈ ਮਨ ਦਾ ਵਹਿਮ ਆ ਜਾਂ ਇਹਦਾ ਕੋਈ ਹੈਗਾ ਟੂਣਾ ਟੱਪਾ?
ਇਹ ਗੱਲ ਇਹ ਆ ਭਰਾਵਾ, ਅਸਲੀ ਤਾਂ ਹੱਡ ਬੀਤੀ ਜਾਂ ਜੱਗ ਬੀਤੀ ਜਿਵੇਂ ਹਾਂ ਹੁੰਦੇ, ਉਹ ਗੱਲ ਦਾ। ਪਹਿਲਾਂ ਮੈਂ ਵੀ ਨਹੀਂ ਸੀ ਮੰਨਦਾ ਹੁੰਦਾ।
ਠੀਕ ਆ।
ਹੈ ਨਹੀਂ, ਪਰ ਹੈ ਸਾਰਾ ਕੁਛ ਵਿੱਚ ਬੰਦੇ ਅੱਜ ਵੀ ਨਹੀਂ ਮੰਨਦੇ। ਜਦੋਂ ਆਪ ਤੇ ਪੈਂਦੀ ਆ ਪਤਾ ਫੇਰ ਲੱਗਦਾ।
ਠੀਕ ਹੈ।
ਓਨਾ ਚਿਰ ਨਹੀਂ ਪਤਾ ਲੱਗਦਾ, ਜਦੋਂ ਪੈਂਦੀ ਆ ਪਤਾ ਫੇਰ ਲੱਗਦਾ। ਇਹ ਵਾਕਈ 101% ਲੱਗਦੀ ਆ ਨਜ਼ਰ ਭਰਾਵੋ।
ਠੀਕ ਹੈ।
ਫੇਰ ਉਸ ਤੋਂ ਬਾਅਦ ਬੰਦੇ ਦਾ ਉਹਦਾ ਬੁੱਤ ਬਣਾਉਣਾ ਪੈਂਦਾ।
ਠੀਕ ਹੈ।
ਬੁੱਤ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕੁੱਟਣਾ ਪੈਂਦਾ।
ਠੀਕ ਹੈ।
ਕੁੱਟ ਕੇ ਜੁੱਤੀ ਪਾਈ ਵੀ ਤੁਹਾਡੇ, ਚੱਪਲ ਪਾਈ ਵੀ, ਉਹ ਐਂ ਮਗਰ ਸਿੱਟਣੀ ਪੈਂਦੀ ਉੱਤੋਂ ਦੀ ਪੈਰ ਦੇ ਐਂ।
ਹਾਂ।
ਉਹ ਜੇ ਤਾਂ ਤੁਹਾਡੀ ਰਾਹ ਪੈ ਗਈ ਚੱਪਲ, ਜਿਵੇਂ ਆਪਾਂ ਕਹਿੰਦੇ ਚੱਪਲ ਰਾਹ ਸਿੱਧੀ ਪੈ ਗਈ, ਫੇਰ ਤਾਂ ਵਗ ਗਿਆ ਉਹਦਾ ਬੁੱਤ, ਮਤਲਬ ਬੰਦੇ ਦੀ ਜਿਹੜੀ ਛੁੱਤਿਆ ਸੀ ਇੱਥੇ।
ਹਾਂ।
ਆਪਣੇ ਮਤਲਬ।
ਹਾਂ, ਹਾਂ।
ਜੇ ਨਹੀਂ ਉੱਥੇ ਅੜ ਗਈ, ਉਹ ਚੱਪਲ ਸਹੀ ਨਹੀਂ ਹੋਈ, ਤਾਂ ਉਹਦੀ ਛੁੱਤਿਆ ਛੁੱਡੇ ਜੀ ਦੁਬਾਰੇ ਫੇਰ ਕਰਨਾ ਪਊ ਕੰਮ।
ਅੱਛਾ, ਵੀ ਫੇਰ ਦੁਬਾਰੇ ਕੁੱਟਣਾ ਪਊ।
ਹਾਂਜੀ, ਫੇਰ ਤੁਹਾਡਾ ਕੰਮ ਉਹਨੇ ਜਿੰਨਾ ਚਿਰ ਉਹਦੀ ਰਾਹ ਨਹੀਂ ਤੁਰਦੀ ਚੱਪਲ, ਜੁੱਤੀ ਜੋ ਵੀ ਪਾਈ ਵੀ ਹੈ, ਓਨਾ ਚਿਰ ਤੁਸੀਂ ਐਸੀ ਤੈਸੀ ਜਿੰਨਾ ਮਰਜ਼ੀ ਤੁਸੀਂ ਵਿਦਵਾਨ ਹੋ, ਕੁਛ ਵੀ ਹੋ, ਤੁਹਾਡਾ ਕੰਮ ਨਹੀਂ ਚੱਲਦਾ।
ਹਾਂ।
ਕੰਮ ਲਿਖਣ ਦਾ, ਪੜ੍ਹਨ ਦਾ, ਜੋ ਵੀ ਕੰਮ ਹੈ, ਤੁਹਾਡਾ ਕੰਮ ਭੜਕੂਗਾ ਹੀ ਭੜਕੂਗਾ ਬਾਈ ਜੀ, 100% ਉੱਪਰ ਤੇ ਆ ਕੇ ਦੇਖਿਆ ਬਾਈ।
ਤੇਰੇ ਨਾਲ ਕਿਵੇਂ ਹੋਇਆ ਸੀ
ਫਿਰ? ਮੇਰੇ ਨਾਲ ਵੀ ਹੋਇਆ ਸੀ ਕਿਰਾਂ।
ਕਿਵੇਂ ਹੋਇਆ ਸੀ ਫਿਰ ਤੂੰ ਦੱਸ, ਫਿਰ ਕਾਲੇ ਤੋਂ ਵੀ ਸੁਣਾਂਗੇ, ਇਹਦੇ ਨਾਲ ਵੀ ਹੋਇਆ।
ਮੇਰੇ ਨਾਲ ਤਾਂ ਐਂ ਹੋਇਆ ਸੀ ਭਰਾਵਾ, ਹੁਣ ਮੈਂ ਨਾਂ ਦਾ ਦੱਸਣਾ ਨਹੀਂ ਤੁਹਾਨੂੰ ਬੰਦੇ ਦਾ।
ਚੱਲ ਨਾਂ ਨਹੀਂ ਲੈਂਦੇ ਆਪਾਂ।
ਸਾਡੇ ਨਾ ਪੰਜ ਗਰਾਈਆਂ ਤੋਂ ਮਸ਼ੀਨ ਜੀਰੀ ਵੱਢਣ ਆ ਗਈ।
ਅੱਛਾ।
ਜੀਰੀ ਵੱਢਣ ਆ ਗਈ, ਬੰਦਾ ਜੀਰੀ ਢਵਾਉਣ ਆ ਗਿਆ।
ਅੱਛਾ।
ਬੰਦਾ ਜੀਰੀ ਜਦੋਂ ਢਵਾਉਣ ਆ ਗਿਆ, ਬੰਦਾ ਮਾੜਾ ਬਾਹਲਾ ਸੀ।
ਅੱਛਾ।
ਉਹ ਭਾਈ ਚਲੋ ਕਿਸੇ ਕਾਰਨ ਕਰਕੇ ਆ ਗਿਆ, ਚਲੋ ਹੁਣ ਅਗਲਾ ਕਹਿੰਦਾ ਨਾਲੇ ਤਾਂ ਜੀਰੀ ਢਵਾਉਣਾ, ਨਾਲੇ ਮਾੜਾ ਕਹੀ ਜਾਂਦਾ ਤੂੰ।
ਹਾਂ, ਆਹ ਗੱਲ ਮੈਂ ਤੈਨੂੰ ਕਹਿਣ ਲੱਗਾ ਸੀ ਵੀ ਨਾਲੇ ਮਾੜਾ ਕਹੀ ਜਾਂਦਾ। ਚੱਲ ਠੀਕ ਆ, ਓਕੇ।
ਚਲੋ ਮਾੜੇ ਚੰਗੇ ਬੰਦੇ ਪਹਿਲਾਂ ਵੀ ਕਹਿ ਕੇ ਹਟਾਂ, ਬੰਦੇ ਪਿੰਡਾਂ 'ਚ ਹੀ ਹੁੰਦੇ ਨੇ, ਲਿਹਾਜ਼ਾਂ ਵੀ ਹੁੰਦੀਆਂ ਨੇ।
ਹਾਂ, ਬਿਲਕੁਲ ਸਹੀ ਗੱਲ ਆ।
ਉਹ ਭਾਈ ਜਦੋਂ ਚੱਲੇ ਨਾ ਮਸ਼ੀਨ ਵੀ ਕਿਸੇ ਹਾਲ ਨਾਲ। ਉਹ ਬੰਦਾ ਕਹਿੰਦਾ ਸਾਲੀ ਮਸ਼ੀਨ ਕਿਉਂ ਨਹੀਂ ਚੱਲਦੀ, ਨਵੀਂ ਮਸ਼ੀਨ ਜਮਾਂ, ਅਜੇ ਰੰਗ ਵੀ ਨਹੀਂ ਕਰਿਆ, ਪ੍ਰਾਈਮਲ ਤਾਂ ਮਸ਼ੀਨ ਲਿਆਂਦੇ, ਉਹਨਾਂ ਦੀ ਯਾਰੀ ਇੰਨੀ ਸੀ।
ਠੀਕ ਆ।
ਉਹਨਾਂ ਨਾਲ ਕੰਬਾਈਨ ਕੰਪਨੀ ਵਾਲਿਆਂ ਨਾਲ ਨਾਭਿਓਂ।
ਠੀਕ ਆ।
ਆਇਆ ਨਾਭੇ ਵੀ ਫੋਨ ਠੋਕਿਆ।
ਅੱਛਾ, ਵੀ ਖੜ ਗਈ ਇਹ ਤਾਂ ਪਤੰਦਰ ਨਹੀਂ।
ਚੱਲਦੀ ਨਹੀਂ, ਕੜਚ ਕੜਚ ਕੰਮ ਹੋ ਗਿਆ।
ਠੀਕ ਆ।
ਉਹ ਇੱਕ ਬੰਦਾ ਕਹਿੰਦਾ ਯਾਰ ਬੰਦਾ ਕਸੂਤਾ, ਕਹਿੰਦਾ ਇਹਦਾ ਬੁੱਤ ਬਣਾ ਕੇ ਕੁੱਟੋ ਆਪਾਂ। ਕੁੱਟਤਾ ਭਾਈ।
ਠੀਕ ਆ।
ਉਹਨੂੰ ਬੰਦੇ ਨੂੰ ਅਸੀਂ ਪਿੰਡ ਨੂੰ ਭੇਜਤਾ।
ਵੀ ਤੂੰ ਜਾ ਭਾਈ ਕੰਮ ਕਰ।
ਵੀ ਤੂੰ ਚੱਲਦੀ ਨਹੀਂ ਮਸ਼ੀਨ, ਤੂੰ ਆਪਦਾ ਕੰਮ ਕਰ ਲੈ, ਜਦੋਂ ਲੋੜ ਪੈ ਗਈ ਅਸੀਂ ਤੈਨੂੰ ਸੱਦ ਲਾਂਗੇ।
ਵੀ ਉਦੋਂ ਆ ਜਾਈਂ।
ਵੀ ਟਰੈਕਟਰ ਟਰਾਲੀ ਇੱਥੇ ਛੱਡ ਜਾ ਤੂੰ।
ਠੀਕ ਆ।
ਭੇਜਤਾ ਜੀ। ਉਹੀ ਗੱਲ ਭਾਈ। ਪਾਇਆ ਉਹੀ ਮਸ਼ੀਨ, ਕੁਛ ਨਹੀਂ ਕਰਿਆ ਡੱਕਾ ਕੋਈ, ਨਾਭੇ ਵਾਲੇ ਨੇ ਨਹੀਂ ਕਰਿਆ ਕੁਛ, ਅਸੀਂ ਨਹੀਂ ਕਰਿਆ। ਬਸ ਇੰਨਾ ਕਰਿਆ ਵੀ ਚਾਹ ਬਣਾ ਕੇ ਪੀ ਲਈ, ਬੁੱਤ ਬਣਾ ਕੇ ਕੁੱਟਤਾ।
ਹਾਂ।
ਉਹੀ ਮਸ਼ੀਨ ਗਣੇ ਦਾਣੇ, ਫਿਰ ਆਪ ਹੀ ਦਾਣੇ ਢੋਏ ਅਸੀਂ, ਉਹਨੂੰ ਬੰਦੇ ਨੂੰ ਸੱਦਿਆ ਹੀ ਨਹੀਂ। ਇਹ ਹੱਡ ਬੀਤੀ ਗੱਲ ਹੈ।
ਇਹ ਹੱਡ ਬੀਤੀ।
ਇਹ ਆਮ ਹੁੰਦਾ, ਬਹੁਤ ਨਾਲ ਹੁੰਦਾ ਇਹ, ਇੱਕ ਇਕੱਲੇ ਇਹਦੇ ਨਾਲ ਨਹੀਂ ਹੈਗਾ।
ਠੀਕ ਆ।
ਵਾਧੂ ਨਾਲ ਹੁੰਦਾ ਯਾਰ, ਸਾਰੇ ਆਪਣੇ ਪਤਾ, ਬਸ ਇੱਕ ਅਗਲਾ ਦੱਸਦਾ ਨਹੀਂ।
ਆ ਬੰਦੇ ਦਾ ਨਾਂ ਨਹੀਂ ਲੈਂਦੇ ਵੀ ਚੱਲ ਛੱਡ ਯਾਰ, ਹੁਣ ਇਹਦਾ ਨਾਂ ਕਾਹਨੂੰ ਲੈਣਾ।
ਕਈ ਇਹੋ ਜਿਹਾ ਬੰਦਾ ਹੁੰਦਾ ਜਿਹੜਾ ਲਵੋਂ ਹੀ ਲੰਘਿਆ ਗਿਆ, ਜਾਂ ਤੂੰ ਘਰੋਂ ਸਵੇਰੇ ਤੁਰਦਾ ਨਾ, ਜੇ ਤੇਰੇ ਗੇਟਾਂ 'ਚ ਮੱਥੇ ਲੱਗ ਗਿਆ, ਜਾਂ ਤੇਰਾ ਸਾਰੀ ਦਿਹਾੜੀ ਗੁੱਲ ਹੋ।
ਤੁਹਾਨੂੰ ਇੱਕ ਹੋਰ ਵੀ ਦੱਸਦਾ ਗੱਲ ਆ, ਥੋੜੀ ਬ੍ਰੇਕ ਲੈਣਾ ਗੱਲ ਦੀ ਮੈਂ।
ਵਿੱਚ ਲੋਕ ਤਾਂ ਮੁੜੇ ਆਉਂਦੇ ਆ ਘਰੇ ਵੀ ਮੱਥੇ ਲੱਗ ਗਿਆ ਬੰਦਾ ਨਾ।
ਅੱਛਾ, ਤੇਰੇ ਨਾਲ ਕਿਵੇਂ ਹੋਈ ਤੀ ਜਿਹੜੀ ਤੁਹਾਡੇ ਨਾਲ ਹੋਈ?
ਅਸੀਂ ਵੀ ਮਸ਼ੀਨ ਹੀ ਚੱਲਦੀ ਤੀ ਸਾਡੇ, ਹੁਣ ਅਗਲਾ ਕਹੂਗਾ ਵੀ ਖਾਨੀ ਇਹਨੇ ਮਸ਼ੀਨ ਦੀ ਜੋੜ ਕੇ ਦੱਸਤਾ।
ਠੀਕ ਆ।
ਮਸ਼ੀਨ ਉਹੀ ਕਿੱਲੇ 'ਚ ਗੇੜਾ ਨਾ ਦੇਵੇ ਭੈਣ ਚੋਦ ਦੀ, ਕਦੇ ਚੋਕ ਹੋ ਜਾਇਆ ਕਰੇ, ਕਦੇ ਕੋਈ ਬੈਲਟ ਲਹਿ ਜਾਇਆ ਕਰੇ।
ਅੱਛਾ।
ਗਾਹਾਂ ਉਹਦੇ ਮਸ਼ੀਨ ਜਾਣੀ ਤੀ ਬੰਦੇ ਦੇ।
ਅੱਛਾ, ਜਿਹੜਾ ਉਹ ਕਾਰੀਗਰ ਤੀ।
ਕਾਰੀਗਰ ਤੀ ਇਹਦੇ ਵਾਲਾ।
ਠੀਕ ਆ।
ਬਸ ਫਿਰ ਕੀ ਸੀਗਾ, ਉਹ ਵਗ ਗਿਆ, ਉਹਨੂੰ ਕਹਿੰਦਾ ਵੀ ਚੱਲ ਭਾਈ ਕੋਈ ਨਾ ਦੇਖਦੇ ਆਵਾਂਗੇ। ਬੁੱਤ ਬਣਾ ਕੇ ਕੁੱਟਿਆ, ਉਹੀ ਮਸ਼ੀਨ ਸਾਰਾ ਖੱਤਾ ਵੱਢ ਕੇ, 10 ਕਿੱਲੇ ਵੱਢ ਕੇ ਖੜੀ।
ਠੀਕ ਆ।
ਦੱਸ ਕੀ ਕਰੇਗਾ?
ਤੈਨੂੰ ਹੋਰ ਦੱਸਦਾ।
ਬਹੁਤ ਬੰਦੇ ਹੁੰਦੇ ਆ।
ਤੁਸੀਂ ਐਂ ਕਰਿਓ, ਖਾਣਾ ਖਾ ਲਿਓ ਬੰਦੇ ਦੇ ਸਾਹਮਣੇ।
ਅੱਛਾ।
ਮੈਂ 100 ਬੰਦੇ 'ਚ ਬਹਿ ਕੇ ਤੁਹਾਡੀ ਲੱਤ ਥੱਲੋਂ ਲੰਘ ਜੂ ਜੇ ਤੁਹਾਡੇ ਰੋਟੀ ਹਾਜ਼ਮ ਹੋ ਜੇ।
ਅੱਛਾ, ਐਡਾ ਕੰਮ ਹੁੰਦਾ?
ਹਾਂਜੀ, ਜੇ ਤੁਹਾਡੇ ਸਹੀ ਸਲਾਮਤ ਰੋਟੀ ਹਾਜ਼ਮ ਹੋ ਜੇ ਨਾ, ਉਹਨਾਂ ਬੰਦੇ ਦੇ ਸਾਹਮਣੇ ਬਹਿ ਕੇ ਵਧੀਆ ਖਾਣਾ ਬਣਾਇਆ ਹੋਵੇ, ਆਮ ਨਹੀਂ ਫੋਕਟ ਨਹੀਂ, ਵਧੀਆ ਖਾਣਾ ਬਣਾਇਆ ਹੋਵੇ, ਮਤਲਬ ਨੀਂਦ ਡਿੱਗੇ ਬੰਦੇ ਦੀ।
ਹਾਂ, ਸਮੈਲਾਂ ਖੁਸ਼ਬੂਆਂ ਹੋਣ।
ਹਾਂ।
ਇਹ ਹੁਣ ਤਾਂ
ਜੇ ਹਾਜ਼ਮ ਆ ਗਈ ਰੋਟੀ, ਜੋ ਸਜ਼ਾ ਦੇਵੋਗੇ ਮੈਨੂੰ ਮਨਜ਼ੂਰ ਹੋਊ।
ਠੀਕ ਹੈ ਨਾ, ਅੱਜ ਸਾਡੇ ਨਾਲ ਵੀਰੇ ਅੱਜ ਹੋਇਆ ਇਹ, ਅਸੀਂ ਤਾਂ ਕਹਿ ਰਹੇ ਹਾਂ। ਹੈਨਾ, ਸਾਡੇ ਨਾਲ ਵੀ ਅੱਜ ਹੋ ਗਿਆ। ਅਸੀਂ ਤੜਕੇ ਦੇ
ਤੀਜੀ ਚੌਥੀ ਲੋਕੇਸ਼ਨ ਅੱਜ ਇਹ। ਉਹ ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਆਪਣੀ ਮੋਟਰ ਤੇ ਹੀ ਚੱਲਦੇ ਆ, ਇਹ ਕਹਿੰਦਾ ਨਹੀਂ ਉੱਧਰ ਨੂੰ ਚੱਲਾਂਗੇ, ਤਿੰਨ ਮੋਟਰਾਂ ਦੇ ਗੇੜੇ ਦੇ ਆਏ।
ਤਿੰਨ ਲੋਕੇਸ਼ਨਾਂ ਅਸੀਂ ਬਦਲਤੀਆਂ, ਸਾਡੇ ਬੰਦਾ ਕੋਈ ਲੱਗ ਗਿਆ ਸੀ ਮੱਥੇ। ਤਾਂ ਤਾਂਹੀਓ ਅਸੀਂ ਉਹ ਬਣਾ ਕੇ ਕਾਲੇ ਨੇ ਪਹਿਲਾਂ ਕੁੱਟਿਆ ਵੀ ਆ, ਤੁਸੀਂ ਵੀਡੀਓ ਥੋੜੀ ਜਿਹੀ ਆ, ਕਲਿੱਪ ਨੀਚੇ ਚੱਲ ਰਹੀ ਆ। ਉਦੋਂ ਬਾਅਦ ਕਸਮ ਲੱਗੇ ਹੁਣ ਆਹ ਚਿਹਰਿਆਂ ਤੇ ਜਿਹੜੀ ਸਮਾਈਲ ਆਈ, ਉਹਦਾ ਬੁੱਤ ਕੁੱਟਣ ਤੋਂ ਬਾਅਦ ਹੀ ਆਈ ਆ।
ਹਾਂ,
ਆਮ ਇਹ ਜੇ 10 ਘਰ ਨੇ ਤਾਂ 10, ਦੋ ਤਿੰਨ ਘਰਾਂ 'ਚ ਆਮ ਕਾਰਨ ਹੁੰਦੇ ਨੇ।
ਹੁੰਦੇ ਨੇ ਜੀ।
ਠੀਕ ਹੈ।
ਜਾਂ ਕੋਈ ਜ਼ਰੂਰੀ ਨਹੀਂ ਵੀ ਫਸਲ ਵੱਢਣ ਦੇ, ਕੋਈ ਵੀ ਕੰਮ ਆ ਤੇਰਾ, ਬਾਹਰ ਰੁਕੀ ਅੜਚਨਾਂ ਪਈ ਜਾਣਗੀਆਂ, ਵਾਧੂ ਹੁੰਦਾ ਇਹ ਕੰਮ।
ਬਸ ਉਹਨਾਂ ਦੇ ਵੀ ਨਹੀਂ।
ਠੀਕ ਹੈ।
ਇਹ ਯਾਰ
ਜਾਂ ਕੋਈ ਆਪਾਂ ਕੋਠੀ ਪਾਉਣੀ ਆ, ਉਹ ਤੇ ਲਾ ਦਿੰਦੇ ਨਾ ਜੀਭ ਜਿਹੀ ਕੱਢੀ ਵਾਲਾ, ਉਹ ਇਹਨਾਂ ਲਈ ਹੀ ਲਾਉਂਦਾ।
ਇਹਨਾਂ ਭਲੇ ਮਾਨਸਾਂ ਲਈ ਲੱਗਦਾ।
ਜਾਂ ਵੱਡੇ ਵੱਡੇ ਕਾਰੋਬਾਰਾਂ ਦੇ ਉਹਨਾਂ ਤੇ ਲਿਖਿਆ ਹੁੰਦਾ, ਜੀਭ ਜਿਹੀ ਕੱਢੀ ਵਾਲਾ ਲਾਇਆ ਹੁੰਦਾ, ਉਹ 15-20 ਰੁਪਏ ਦਾ ਮਿਲਦਾ।
ਠੀਕ ਹੈ।
ਜਾਂ ਗੱਡੀਆਂ ਦੇ ਮਗਰ ਲਿਖਿਆ ਹੁੰਦਾ, ਬੁਰੀ ਨਜ਼ਰ ਵਾਲੇ, ਇਹ ਹੈਗੀਆਂ ਨੇ ਗੱਲਾਂ।
ਤੇਰਾ ਮੂੰਹ ਕਾਲਾ। ਅੱਛਾ, ਹੋਰ ਫਿਰ ਜੰਗ, ਹੋਰ ਕੋਈ ਹੈਗੀ?
ਤੈਨੂੰ ਦੱਸਦਾ, ਮਿਸਤਰੀ ਨੇ ਆਪਣੇ ਜਨਾਬ ਹੋਣੀ ਸੰਦੌੜ।
ਹਾਂ।
ਬਹੁਤ ਤਕੜੇ ਇਲੈਕਟ੍ਰੀਸ਼ੀਅਨ ਦੇ ਮਿਸਤਰੀ ਨੇ।
ਅੱਛਾ।
ਕਾਰਾਂ ਦੀ, ਜੀਪਾਂ ਦੀ, ਟਰੈਕਟਰਾਂ ਦਾ, ਕਾਹੇ ਦਾ ਵੀ, ਮਤਲਬ ਲਾਈਟਾਂ ਦਾ ਕਰਦੇ ਕਾਰੋਬਾਰ।
ਠੀਕ ਹੈ।
ਮਤਲਬ ਗੱਡੀ ਨੂੰ ਨਜ਼ਰ ਲੱਗ ਗਈ, ਕਰੋਮ ਪਾਇਆ, ਗੱਡੀ ਸਟਾਰਟ ਨਾ ਹੋਵੇ।
ਅੱਛਾ।
ਉਹ ਭਾਈ ਗੱਡੀ ਉਸੇ ਟੋਚਨ ਪਾ ਕੇ ਲੈ ਗਏ ਜਨਾਬ ਕੋਲੇ।
ਹਾਂ।
ਜਨਾਬ ਗੁਰਸਿੱਖ ਬੰਦਾ।
ਠੀਕ ਹੈ।
ਉਹ ਜਦੋਂ ਜਨਾਬ ਕੋਲੇ ਲੈ ਗਿਆ, ਉਹਨੇ ਮਾਰੀ ਸੈਲਫ, ਗੱਡੀ ਸਟਾਰਟ।
ਅੱਛਾ।
ਜਨਾਬ ਕਹਿੰਦਾ, ਯਾਰ ਕੋਈ ਨੁਕਸ ਨਹੀਂ, ਸਟਾਰਟ ਹੋਈ। ਕਹਿੰਦਾ, ਯਾਰ ਦੇਖ ਤੂੰ ਗੌਰ ਨਾਲ।
ਹਾਂ।
ਕਹਿੰਦਾ, ਯਾਰ ਨੁਕਸ ਹੀ ਨਹੀਂ, ਮੈਂ ਕੀ ਦੇਖਾਂ? ਕਹਿੰਦਾ, ਯਾਰ ਦੇਖ ਲੈ ਵੀਰ ਬਣ ਕੇ, ਅਸੀਂ ਤਾਂ ਤੇਰੇ ਸਾਹਮਣੇ ਲੈ ਕੇ ਆਏ ਟੋਚਨ ਪਾ ਕੇ ਘਰੇ ਮੱਥਾ ਮਾਰਦੇ ਸੀ।
ਹਾਂ।
ਫੇਰ ਉਹ ਬੰਦੇ ਨੇ ਦੱਸਿਆ, ਕਹਿੰਦਾ, ਤੁਹਾਡਾ ਬੰਦਾ ਹੀ ਕੜਮਾ ਮੱਥੇ ਲੱਗਾ ਹੋਇਆ। ਫੇਰ ਜਨਾਬ ਵੀ ਮੰਨ ਗਿਆ ਗੱਲ ਨੂੰ, ਕਹਿੰਦਾ, ਯਾਰ ਗੱਡੀ ਤਾਂ ਬੈਂਡਿੰਗ ਸਾਰੀ ਓਕੇ ਆ, ਕੋਈ ਹੈ ਹੀ ਨਹੀਂ। ਉਹਨੂੰ ਵਾਇਰ ਕਹਿੰਦੇ ਨੇ, ਵੈਲਡਿੰਗ ਕਹਿੰਦੇ, ਕੁਝ ਵੀ ਕਹਿ ਦਈਏ।
ਠੀਕ ਹੈ।
ਕੋਈ ਰਿਪੋਰਟ ਹੀ, ਬੰਦਾ ਹੀ ਇਹੋ ਜਿਹਾ ਮਸਲਾ, ਗੱਡੀ ਦੀ ਸੈਲਫ ਹੀ ਨਾ ਕੰਮ ਕਰੇ ਲੈ। ਕੰਪਨੀ ਦੀ ਮੈਂ ਸੁੱਚਾਂ ਲੱਗੀਆਂ ਹੋਈਆਂ ਨੇ।
ਇਹ ਚੀਜ਼ਾਂ ਨੇ ਵੀਰੇ, ਇਹ ਸਹੀ ਵੀ ਨੇ। ਸੋ ਸਾਨੂੰ ਨਹੀਂ ਪਤਾ, ਅਸੀਂ ਆਪਦੇ ਕੋਲੋਂ ਨਹੀਂ ਕੁਛ ਕਹਿੰਦੇ, ਪਰ ਅਸੀਂ ਅੱਜ ਆਪਦੇ ਤੇ ਜੇ ਸਾਡੇ
ਇੱਕ ਮੈਂ ਅੰਤ ਦੇ ਵਿੱਚ ਹੋਰ ਗੱਲ ਕਹਿਣ ਆ ਰਿਹਾ। ਹੁਣ ਕਈ ਵਿਦਵਾਨ ਭਰਾ ਕਹਿਣਗੇ ਵੀ ਇਹ ਨਜ਼ਰ ਵੀ ਪਾਕਿਸਤਾਨ ਤੇ ਲੈ ਜਾਓ ਜਾਂ ਚੀਨ ਦੇ ਬਾਰਡਰ ਤੇ ਲੈ ਜਾਓ, ਉਹਨਾਂ ਨੂੰ ਤਬਾਹ ਕਰ ਦੋ ਨਜ਼ਰ ਲਵਾ ਕੇ। ਉਹ ਗੱਲਾਂ ਹੋਰ ਹੁੰਦੀਆਂ ਨੇ, ਇਹ ਗੱਲਾਂ ਹੋਰ ਹੁੰਦੀਆਂ ਨੇ ਬਾਈ ਜੀ, ਇਹ ਨਹੀਂ ਗੱਲ ਹੁੰਦੀ। ਆਪਾਂ ਵੀ ਕਹਿੰਦੇ ਨੇ ਪਾਕਿਸਤਾਨ ਦੇ ਬਾਰਡਰ ਤੇ ਪਾਕਿਸਤਾਨ ਨੂੰ ਨਜ਼ਰ ਲਵਾ ਦਿੰਦੇ ਇਹਨਾਂ ਦੀ। ਇਹ ਨਹੀਂ ਗੱਲ, ਇਹ ਗੱਲਾਂ ਕੁਛ ਕੁ ਸਮੇਂ ਵਾਸਤੇ ਸੀਮਤ ਹੁੰਦੀਆਂ ਨੇ। ਜੇ ਆਪਾਂ ਕਹੀਏ 24 ਘੰਟਿਆਂ ਵਾਸਤੇ ਜਾਂ 10 ਘੰਟਿਆਂ ਵਾਸਤੇ, ਇਹ ਘੰਟੇ 2 ਘੰਟਿਆਂ ਵਾਸਤੇ ਹੁੰਦੀਆਂ ਨੇ, ਐਡੇ ਵੱਡਾ ਸਮਾਂ ਨਹੀਂ ਹੁੰਦਾ ਇਹਨਾਂ ਦਾ।
ਠੀਕ ਹੈ।
ਇਹ ਹੌਂਕਾ ਹੁੰਦਾ ਯਾਰ।
ਹੌਂਕਾ ਹੀ ਹੁੰਦਾ ਇੱਕ ਇਹ ਬਸ।
ਇਹਦੇ ਲਈ ਆਹ ਚੀਜ਼ ਆ, ਮੇਰੇ ਲਈ ਕਿਉਂ ਨਹੀਂ? ਹੁਣ ਬਾਰਡਰ ਕਿਹੜਾ ਕਹਿੰਦਾ ਤੇਰੇ ਲਈ ਪਾਕਿਸਤਾਨ ਦਾ ਬਾਰਡਰ ਉਹ ਚੀਜ਼ਾਂ ਹੋਰ।
ਬਾਰਡਰ ਹੋਵੇ, ਹਾਂ।
ਇਹ ਤਾਂ ਹੌਂਕਾ ਹੀ ਹੁੰਦਾ ਬਸ।
ਇਹ ਹੌਂਕਾ ਹੁੰਦਾ ਬਸ।
ਚਲੋ ਠੀਕ ਹੈ ਜੀ, ਅੰਤ ਦੇ ਵਿੱਚ
ਧੰਨਵਾਦ ਵੀਰੇ ਸਾਰਿਆਂ ਦਾ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰਿਓ। ਹਾਂ, ਜੇ ਤੁਹਾਡੇ ਕੋਲੇ ਵੀ ਬੰਦਾ ਹੈਗਾ ਕੋਈ ਨਜ਼ਰ ਵਾਲਾ ਤਾਂ ਸਾਨੂੰ ਦੱਸਿਓ ਜ਼ਰੂਰ, ਅਸੀਂ ਉਹਨੂੰ ਮਿਲਣਾ ਚਾਹਾਂਗੇ।
ਹਰ ਪਿੰਡ 'ਚ ਹੁੰਦੇ ਆ ਇਹ ਪੰਜ ਤੋਂ ਸੱਤ ਬੰਦੇ ਇਹੋ ਜਿਹੇ।
ਠੀਕ ਹੈ, ਸੋ ਧੰਨਵਾਦ ਦੋਸਤੋ, ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਫੇਰ ਬੈਠਾਂਗੇ। ਸੋ ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।